ਸਤਿ ਸ੍ਰੀ ਅਕਾਲ ਜੀ ਬਈ। ਅੱਜ ਪਰਮਾਤਮਾ ਨੇ ਲਾਤੀ ਝੜੀ। ਪਹਿਲਾਂ ਸਾਉਣ ਦੀ ਝੜੀ ਲੱਗਦੀ ਹੁੰਦੀ ਸੀ, ਅੱਜ ਭਾਦੋਂ ਦੀ ਝੜੀ ਲਾਊਗਾ ਮੈਨੂੰ ਲੱਗਦੀ। ਪੂਰਾ ਬੱਦਲ ਘੁਲਿਆ ਵਾ, ਹਵਾ ਚੱਲ ਰਹੀ ਸਵੇਰ ਦੀ, ਰਾਤ ਵੀ ਕਿਣਮਣ ਕਣੀ ਹੋਈ ਰਹੀ। ਔਰ ਹੁਣ ਮਤਲਬ ਇਸ ਤਰ੍ਹਾਂ ਦੀ ਪੈ ਰਹੀ ਹੈ ਬਾਰਿਸ਼, ਜਿਸ ਤਰ੍ਹਾਂ ਝੜੀ ਲੱਗੀ ਵੀ ਹੁੰਦੀ। ਹਵਾ ਚੱਲ ਰਹੀ ਹੈ, ਪਰ ਬਾਰਿਸ਼ ਬਹੁਤ ਮੌਕੇ ਦੀ ਹੈ ਬਈ, ਬਹੁਤ ਲੋੜ ਤੀ ਬਾਰਿਸ਼ ਦੀ ਇਸ ਟਾਈਮ। ਜੀਰੀਆਂ ਹੁਣ ਨਸਾਰੇ ਪਾ ਰਹੀਆਂ, ਗੋਹ ਮਾਰ ਰਹੀਆਂ, ਪਾਣੀ ਦੀ ਲੋੜ ਹੈ। ਹੁਣ ਇੱਕ ਬਾਰਿਸ਼ ਪੈ ਗਈ, ਮੋਟਰਾਂ ਬੰਦ ਹੋ ਜੂਗੀਆਂ ਤਕਰੀਬਨ। ਚੱਲ ਮੋਟਰਾਂ ਨੂੰ ਰੈਸਟ ਮਿਲ ਜੂਗੀ, ਐਨੇ ਮਾ ਜੀਰੀਆਂ ਨੇੜੇ ਲੱਗ ਜਾਣੀਆਂ ਬਸ, ਮਤਲਬ ਜ਼ਿਆਦਾ ਦੱਬੀ ਨਹੀਂ ਰਹਿਣੇ ਦੀ। ਫਿਰ ਦਿਖਾਉਂਦੇ ਤੁਹਾਨੂੰ, ਆਹ ਦੇਖੋ ਲੱਗ ਰਹੀ ਝੜੀ। ਹਵਾ ਵੀ ਚੱਲ ਰਹੀ ਹੈ ਗੈਲ। ਵੈਸੇ ਹਵਾ ਬਹੁਤ ਫਾਇਦਾ ਬਈ, ਜਿਸ ਤਰ੍ਹਾਂ ਹਵਾ ਜੀ ਚੱਲ ਗਿਆ, ਮੀਂਹ ਪਵੇ ਨਾ, ਜਿਹੜੀ ਸੁੰਡੀ ਸਾਂਡੀ ਹੈ ਪੱਤਾ ਲਪੇਟ ਵਾਲੀ, ਸਭ ਝੜ ਸਭ ਝੜ ਜਹਾ ਆਇਓ, ਬਹੁਤ ਫਾਇਦਾ ਹੈ। ਵਿੱਚ ਵਿੱਚ ਗੋਹ ਵਾਲੀ ਸੁੰਡੀ ਵੀ ਹੈ ਤੀ, ਕਿਉਂ ਪੂਰਾ ਚੱਲਿਆ ਵਿੱਚ ਨੂੰ, ਪੂਰੇ ਵਿੱਚ ਸੁੰਡੀ ਫਿਰ ਆਂਦੀ ਉਹ ਆਂਦੀ ਹੈ ਬਈ। ਆਹ ਦੇਖੋ ਬਾਜਰਾ ਕਰਤਾ ਟੇਢਾ ਮੇਢਾ, ਹਵਾ ਦੇ ਗੈਲ ਮੀਂਹ ਪੈ ਰਿਹਾ ਹੈ। ਰਿਸ਼ਮਾ ਰਾਤ ਵੀ ਰਿਸ਼ਮੀ ਜਿਹੀ ਕਣੀਆਂ ਗਿਰੀਆਂ, ਇਸ ਜਿਸ ਤਰ੍ਹਾਂ ਹੁਣ ਪੈ ਰਿਹਾ ਇਸ ਤਰ੍ਹਾਂ ਹੀ ਪਈ ਗਿਆ, ਪਤਾ ਨਹੀਂ ਕਿੰਨਾ ਕੁ ਟਾਈਮ ਪਿਆ, ਪਰ ਜਾਣੀ ਸੋਹਣਾ ਪਿਆ ਪਤਾ ਸਵੇਰੋਂ ਦੇਖਿਆ ਖੇਤਾਂ ਮਾ ਵੀ ਰਿਸ਼ਮਾ ਜਾ। ਬਾਕੀ ਦੇਖਦੇ ਆ ਕਿੰਨਾ ਕੁ ਪੈਂਦਾ ਕਿੰਨਾ ਕੁ ਨਹੀਂ ਅੱਜ। ਵੈਸੇ ਬੱਦਲ ਦਾ ਬਹੁਤ ਘੁਲਿਆ ਵਾ ਦੇਖੋ, ਉਹ ਸਾਹਮਣੇ ਹੋਰ ਵੀ ਜ਼ਿਆਦਾ ਪੈ ਰਿਹਾ। ਉਹ ਕਿੱਕਰ ਦੇ ਲਾਗ ਨੂੰ ਦੇਖੋ ਸਾਹਮਣੇ ਬਾਰਿਸ਼ ਜ਼ਿਆਦਾ ਹੈ ਉੱਧਰ ਨੂੰ, ਇੱਧਰ ਹੀ ਤੇ ਆਈ ਹੈ ਬਾਰਿਸ਼। ਵੈਸੇ ਇੱਧਰ ਵਾਲੀ ਤਾਂ ਬਾਰਿਸ਼ ਆਪਣੇ ਪੈਂਦੀ ਉਹ ਪੈਂਦੀ ਹੈ। ਬਾਕੀ ਅੱਜ ਆਮਾ ਘੁੰਮ ਕੇ ਆਪਾਂ ਪਿੰਡ ਮਾ ਵਾਹ ਜੀ ਵਾਹ, ਵਾਹ ਜੀ ਵਾਹ, ਪਰਮਾਤਮਾ ਤੇਰੇ ਰੰਗ ਨਿਆਰੇ। ਜਾਂਦੇ ਜਾਂਦੇ ਇੱਧਰ ਖੇਤ 'ਚ ਮਾਰਦੇ ਰੌਂਡੀ, ਗੇੜਾ ਮਾਰ ਕੇ ਚੱਲਦੇ ਆ ਇੱਧਰ ਨੂੰ ਬਈ। ਆਹ ਦੇਖੋ, ਇੰਨੀ ਕੁ ਹਵਾ ਵਿੱਚ ਸਫੈਦਾ ਵੀ ਗਿਰ ਗਿਆ, ਦੇਖ ਲਓ, ਉੱਪਰ ਤੇ ਟੁੱਟਿਆ ਵਾ। ਰਿਸਮੀ ਝੜੀ ਲੱਗ ਜਾਣੀ, ਰਿਸਮੀ ਝੜੀ। ਫੋਨ ਕਰਿਆ ਤਾ ਮਾਸੜ ਪਾ ਸਾਧਾਂਪੁਰ, ਕਹਿ ਰਿਹਾ ਮੀਂਹ ਪੈ ਰਿਹਾ, ਕਈ ਵੀ ਲੱਗਿਆ ਪੈਣ, ਕਹਿ ਰਿਹਾ ਮੈਂ ਹਮਾਰੇ ਵੀ ਵੀ ਲੱਗਿਆ ਪੈਣ। ਬਾਬੇ ਸਾਰੇ ਹੀ ਪੜੇਗੀ ਬਾਰਿਸ਼ ਬਈ। ਉਹ ਇਹ ਭਾਦੋਂ ਮਾ ਪਾਊਗਾ ਮੈਨੂੰ ਲਗਾ, ਅੱਸੂ ਭਾਦੋਂ ਹੀ ਬਾਰਿਸ਼ ਬਾਰਿਸ਼ ਮੈਂ ਹੀ ਕੱਢੇਗਾ ਮੇਰੇ ਖਿਆਲ ਦੇ, ਕਿ ਪਹਿਲਾਂ ਵਰਸਿਆ ਨਹੀਂ ਪਰਮਾਤਮਾ, ਹੁਣ ਦਿਖਾਊਗਾ ਰੰਗ। ਜੀਰੀਆਂ ਪੱਕਣ ਲੱਗੂਗੀਆਂ ਜਦ ਕਹਿੰਦੇ ਤੇ ਮੀਂਹ ਨਹੀਂ ਪੈਣੇ, ਮੀਂਹ ਨਹੀਂ ਪੈਣੇ, ਫਲਾਣਾ ਤਿਕੜਾ ਇਹ ਹੈ ਉਹ ਹੈ। ਝੋਨਾ ਲੱਗ ਗਿਆ ਆਪਣਾ ਉਹਨਾਂ ਨਿਸਰਨ, ਦੇਖੋ ਦਿਖਾਨੇ ਤੁਹਾਨੂੰ, ਐਨ ਨਿਸਰ ਰਿਹਾ ਦੇਖੋ ਐਨ ਬੱਲਾ। ਉਹ ਦੇਖੋ ਨਿਕਲ ਬਾਹਰ ਤਾਂ ਨਿਕਲ ਨਹੀਂ ਹੋਣਾ ਹੁਣ ਕਿ ਮੀਂਹ ਪੈ ਰਿਹਾ। ਸੀਸਾ ਉਤਾਰ ਕੇ ਦਿਖਾਨੇ, ਸੀਸਾ ਉਤਾਰ ਕੇ ਦੇਖਦੇ ਆ ਇੱਧਰ ਨੂੰ, ਬਾਛੜ ਨਹੀਂ ਹੈ। ਆਹ ਦੇਖੋ ਨਿਸਰ ਰਿਹਾ। ਸਾਰਿਆਂ ਦੇ ਪਹਿਲਾਂ ਕਿੱਲਾ ਹੀ ਲਾਇਆ ਦਾ ਬਈ ਆਪਾਂ ਨੇ। ਬਾਕੀ ਬਈ ਆਪਣਾ ਸਟਾਰਟਰ ਤਾਰ ਲੈ ਗਿਆ ਕੋਈ ਬੰਦਾ, ਹੋ ਗਏ ਦੋ ਦਿਨ, ਦੋ ਤਿੰਨ ਦਿਨ। ਉਦਣ ਮੈਂ ਪੰਜਾਬ ਤੇ ਆਇਆ ਜਦ ਜਦ ਤਾਰਿਆ, ਔਰ ਉਦਣ ਮੈਂ ਆਂਦਾ ਆਂਦਾ ਰਹਿ ਗਿਆ ਉਹਨਾਂ ਨੂੰ ਬਈ, ਸ਼ਾਇਦ ਫੜੇ ਵੀ ਜਾਂਦਾ ਬੰਦਾ। ਮੈਂ ਮੈਂ ਚੱਲ ਕਿਆ ਕਰੂੰਗਾ, ਛੱਡ ਪਰਾਂ, ਮਹਾ ਸਵੇਰ ਨੂੰ ਮਾਰੂੰਗਾ ਗੇੜਾ ਦਿਨ ਚ। ਮੈਂ ਸਿੱਧਾ ਲੰਘ ਗਿਆ। ਉਦਣ ਰਾਤ ਨੂੰ ਕੇਬਲ ਵੀ ਵੱਢ ਲੈ ਗਿਆ ਔਰ ਸਟਾਰਟਰ ਵੀ। ਹੂੰ ਬੰਦਾ ਭੇਤੀ ਲੱਗਦਾ, ਚਾਬੀਆਂ ਚੂਬੀਆਂ ਗੈਲ ਲੈ ਕੇ ਆਇਆ ਵੀ ਕੈ ਨੰਬਰ ਦੀ ਚਾਬੀ ਹੈ, ਨਾਟਾਂ ਲਗੇ ਵੀ ਕੈ ਨੰਬਰ ਦੇ ਆ।
ਕੇਬਲ ਵੀ ਗਿੱਠ ਛੱਡ ਕੇ ਵੱਢ ਕੇ ਗਿਆ ਵੀ ਜੋੜ ਲੱਗ ਜੂ ਇੱਕ ਨੇ। ਇੰਨਾ ਬਹੁਤ ਸਿਆਣਾ ਬੰਦਾ ਦੇਖੋ, ਬਹੁਤ ਅਕਲ ਵਾਲੀ ਗੱਲ ਕਰੀ ਬੰਦੇ ਨਾਲ। ਆਹ ਦੇਖੋ ਬਈ, ਖੈਰ ਤਰਕੰਡੀ ਤਾਂ ਨਹੀਂ ਲਾਣੀ ਪਊਗੀ, ਤਰਕੰਡੀ ਦਾ ਤਾਂ ਬਚਾਓ ਕਰਿਆ। ਦੇਖੋ ਖੈਰ ਬੰਦੇ ਨੇ ਬਹੁਤ ਸੋਚ ਸਮਝ ਕੇ ਕਰਿਆ ਕੰਮ ਬਈ। ਦੇਖ ਲਓ ਦੁਨੀਆ ਦੇ ਹਾਲ, ਦਸਾਂ ਨੌਹਾਂ ਦੀ ਕਿਰਤ ਕਮਾਈ ਉਹ ਸਾਥ ਦਿੰਦੀ ਹੈ ਬਈ। ਬਾਕੀ ਡਾਕੇ ਚੋਰੀਆਂ ਦਾ ਜਿੰਨੇ ਮਰਜ਼ੀ ਮਾਰ ਲਓ, ਇਸ ਤਰ੍ਹਾਂ ਹੀ ਨਿਕਲ ਜਾਂਦੇ ਤਾਂ। ਬਾਕੀ ਜਿਹੜਾ ਲੈ ਗਿਆ ਤਾਰ ਕਾ ਉਹਦੇ ਵੀ ਨਿਕਲ ਜਾਣੇ ਇੱਕ ਨਹੀਂ। ਜੇ ਮੇਰਾ ਬਾਰਾਂ ਬਾਰਾਂ ਮੰਨ ਚੱਲ ਕੇਬਲ ਹੈ, ਪੰਦਰਾਂ ਹਜ਼ਾਰ ਰੁਪਏ ਦਾ ਲੈ ਗਿਆ ਜੇ ਸਮਾਨ ਮੇਰਾ, ਤਾਂ ਗੈਲ ਪੰਦਰਾਂ ਵੀਹ ਹਜ਼ਾਰ ਹੋਰ ਲੈ ਕੇ ਜਾਊਂਗੇ ਉਹ ਗੈਲ। ਇੰਨੀ ਗੱਲ ਧਿਆਨ ਰੱਖੀ ਬਾਈ, ਹੈਂ, ਵੀ ਇਕੱਲਾ ਤੇਰਾ ਇਹਨਾਂ ਮੈਂ ਹੀ ਨਹੀਂ ਸਰਨਾ, ਵੀ ਤੇਰਾ ਪੰਦਰਾਂ ਹਜ਼ਾਰ ਰੁਪਏ ਮੈਂ ਹੀ ਸਰਨਾ, ਵੀ ਚੱਲ ਆਏ ਤੇ ਉਹੀ ਚਲੇ ਗਏ, ਸਮਝ ਗਿਆ। ਦੇਖੋ ਇੱਧਰ ਆ ਵੀ ਨਿਸਰ ਰਹੀ, ਕਿਣੀਆਂ ਪੈ ਰਹੀਆਂ ਬਾਹਰ ਬਈ। ਇਸ ਦੁਆੜੇ ਮਾ ਵੀ ਐ ਨਿਸਰੀ ਪੂਰੀ ਬਈ। ਪਨੀਰੀ ਦਾ ਫਰਕ ਹੈ ਦੇਖ ਲਓ, ਆ ਕਿੱਲਾ ਲੱਗਿਆ ਵਾ ਇੱਕੇ ਦੀ ਨਾ, ਪਰ ਪਨੀਰੀ ਦੋ ਦਿਨ ਅੱਗੇ ਪਿੱਛੇ ਬੀਜੀ ਵੀ ਤੀ, ਦੋ ਤਿੰਨ ਦਿਨ ਦਾ ਫਰਕ ਤਾ ਪਨੀਰੀ ਦਾ। ਬਹੁ ਉਸੀ ਪਨੀਰੀ ਕਰਕੇ ਹੀ ਐ ਦੇਖ ਲਓ ਹਲੀ ਘੱਟ ਹੈ ਨਿਸਰੀ ਵੀ, ਉੱਪਰਲੇ ਦੁਆੜੇ ਮੈਂ ਜ਼ਿਆਦਾ ਹੀ ਨਿਸਰੀ ਵੀ। ਗੰਨਾ ਕਰਤਿਆ ਟੇਢਾ ਦੇਖ ਲਓ, ਇੱਧਰ ਆ ਦੇਖੋ ਗੱਲ ਬਣਾਇਆ ਵਾ ਗੰਨੇ ਦਾ ਗੇਰੂਗਾ ਹੁਣ ਪ੍ਰਮਾਤਮਾ। ਆਹ ਕਿੱਲਾ ਵੀ ਲੱਗ ਗਿਆ ਨਿਸਰਨ, ਆਹ ਕਿੱਲਾ ਲਾਸਟ ਚ ਲਾਇਆ ਤਾਂ ਆਪਾਂ ਨੇ ਆਪਣਾ, ਸਾਰੇ ਲਾ ਕੇ ਪਰਾਂ, ਮਤਲਬ ਪੂਰਾ ਆਹ ਲਾਸਟ ਚ ਲੱਗਿਆ ਤਾ। ਕਰਤੇ ਗੰਨਾ ਟੇਢਾ। ਹੂੰ ਉੱਧਰ ਪਪੂਲਰ ਲਾਏ ਮੈਂ ਸੈਣੀ ਨੇ। ਉੱਧਰ ਤੇ ਬਾਛੜ ਆਊਗੀ, ਹਿੱਸਾ ਕਰ ਲਈ ਉੱਪਰ ਬਈ। ਹੂੰ ਪੂਰੇ ਪੂਰੇ ਸਾਈਡ ਤੇ ਆ ਰਹੀ ਹੈ ਹਵਾ ਬਾਛੜ। ਚਲੋ ਚੱਲਦੇ ਹੁਣ ਆਪਾਂ ਆ ਬੁੱਟੀ ਜੀ ਪਟਾਨੇ, ਗਲਿਆਉਣ ਜੀ ਪੈ ਜੂਗੀ ਹੁਣ। ਨੌਕਰ ਨੂੰ ਭੇਜ ਕੇ ਕੱਲ ਨੂੰ ਖੜੇ ਪੰਜ ਚਾਰ ਬੂਟੇ ਜੇ ਪੱਟ ਕੇ ਪਰਾਂ ਗੇਰੂਗਾ, ਨਹੀਂ ਵੀ ਝੜ ਜਾਣਾ ਉਰੀ।
ਜੀਰੀ ਆਪਣੀ ਠੀਕ ਖੜੀ ਆ ਉਹਨਾਂ ਵੀ। ਖੈਰ ਦੋ ਕਿੱਲਿਆਂ 'ਚ ਹੌਲੀ ਆ ਬਈ, ਉਹਨਾਂ 'ਚ ਜਿਹੜੇ ਸ਼ੁਰੂ ਚ ਲਾਏ ਆਪਾਂ ਨੇ, ਉਹਨਾਂ 'ਚ ਥੋੜੀ ਜਿਹੀ ਛਿੱਦੀ ਵੀ ਲਾਤੀ ਜਦ ਤੀਵੀਆਂ ਨੇ। ਮੈਂ ਚੱਲ ਠੀਕ ਲਾਉਂਗੀਆਂ, ਮੈਂ ਕਿਹਾ ਹੈ ਨਹੀਂ, ਪਰ ਕਾਹਨੂੰ ਮੰਨਦੀਆਂ ਕਹੇ ਵੀ ਨਾ। ਬਹੁਤ ਵਧੀਆ ਬਾਰਿਸ਼ ਪੈ ਰਹੀ ਹੈ ਬਾਈ, ਰਿਸਮੀ ਰਿਸਮੀ ਦੇਖੋ ਝੜੀ ਲੱਗ ਗਈ, ਬਹੁਤ ਨਜ਼ਾਰਾ। ਆ ਦੇਖੋ, ਇਹ ਦੁਆੜੇ ਮੈਂ ਜ਼ਿਆਦਾ ਨਿਸਰੀ ਵੀ ਹੈ, ਤਕਰੀਬਨ ਆਏ ਜਾਣਾ ਸਾਰੇ ਨਿਸਰ ਜਾਣਾ ਆ, ਪੰਜ ਚਾਰ ਦਿਨ ਮਾ ਪੂਰਾ ਨਿਸਰ ਜਾਣਾ ਦੁਆੜਾ ਇਹ। ਬਾਕੀ ਹਫਤੇ ਮਾ ਤਾਂ ਸਾਰੀ ਨਿਸਰੇ ਜਾਣੀ ਆਪਣੀ ਆਹ। ਐ ਵੀ ਅੱਗੇ ਸਤੰਬਰ ਲੱਗ ਗਿਆ, ਸਤੰਬਰ ਅਕਤੂਬਰ ਮਾ ਪਹਿਲੇ ਹਫਤੇ ਮਾ ਵੱਢ ਜੂਗੀ ਇਹ। ਚਲੋ ਇਹ ਪਤਾ ਨਹੀਂ ਚਰੀ ਕਿ ਉੜਦ ਬੀਜ ਦੇ ਰੱਸੀਆਂ ਨੇ, ਉੜਦ ਬੀਜੇ ਵੇ ਆ ਚਰੀ ਵਾਲੇ ਚ। ਆ ਜਿਹੜਾ ਅੱਧਾ ਕਿੱਲਾ ਖਾਲੀ ਪਿਆ ਦੇਖੋ, ਉੜਦ ਬੀਜੇ ਵੇ, ਉੜਦ ਅੱਧਾ ਕਿੱਲਾ ਹੋਰ ਦਾ ਏ ਬਈ ਵਿੱਚ ਆ। ਆਪਣੇ ਤੇ ਪਹਿਲਾਂ ਲੈ ਲਿਆ ਤਾ ਕਿਸੇ ਨੇ, ਆਪਾਂ ਨੇ ਫਿਰ ਬਾਅਦ ਮਾ ਲਈ ਤੀ ਜ਼ਮੀਨ ਇਹ। ਇਹ ਵੀ ਵਢਾਉਂਦੇ ਆਪਾਂ ਸਫੈਦੇ ਜਾਂ ਨਹੀਂ ਜੀਰੀ ਮੈਂ ਹੀ ਗਿਰ ਗੁਰ ਜਾਣੇ ਉਰੇ ਤੇ। ਆਹ ਬੁੱਟੀ ਬਾਟੀ ਜੀ ਪੱਟ ਹੋਊਗੀ ਉਰੇ ਤੇ ਵੀ ਪਟਾ ਦੇਣੀ ਸਾਰੀ, ਨੌਕਰ ਨੂੰ ਲਾਉਣਾ ਉਰੇ ਕੱਲ ਨੂੰ। ਚਲੋ ਜੀ ਚੱਲਦੇ ਹਾਂ ਆਪਾਂ ਹੁਣ, ਖਾਨੇ ਤੁਹਾਨੂੰ ਅੱਗੇ ਹੁਣ ਦੇਖਦੇ ਨਦੀ ਵਿੱਚ ਵੀ ਪਾਣੀ ਪੂਣੀ ਹੈ ਆਇਆ ਵਾ ਕਿ ਨਹੀਂ, ਬਾਰਿਸ਼ ਉੱਪਰ ਹੋਈ ਹੈ ਕਿ ਨਾ। ਦੇਖੋ ਕਿੰਨਾ ਮੀਂਹ ਪੈ ਲਿਆ, ਦੇਖੋ ਪਾਣੀ ਕਿਸ ਤਰ੍ਹਾਂ ਲੱਗ ਗਿਆ ਚੱਲਣ ਬਈ, ਵੱਧ ਗਈ ਸਪੀਡ ਬਾਰਿਸ਼ ਦੀ। ਲਓ ਜੀ ਰੋਡ ਪੱਟ ਪਿਆ, ਰੋਡ ਬਣ ਜਾਣਾ ਖੈਰ ਹੁਣ, ਵੱਧ ਗਿਆ ਬਾਰਿਸ਼ ਦੇਖੋ। ਆਹ ਦੇਖੋ ਸਭ ਬਿਮਾਰੀ ਬਮੂਰੀ ਸਭ ਧੋ ਦੇਣੀ ਬਾਈ ਬਾਰਿਸ਼ ਨੇ ਇਹ। ਜਿਹੜੀ ਜੀਰੀ ਮਾੜੀ ਮੋਟੀ ਕੋਈ ਬਿਮਾਰੀ ਹੈ, ਸੁੰਡੀ ਹੈ, ਬਹੁਤ ਮੌਕੇ ਦੀ ਬਾਰਿਸ਼ ਪੈ ਗਈ। ਬਾਕੀ ਇਸ ਤਰ੍ਹਾਂ ਹਵਾ ਚੱਲ ਰਹੀ ਹੈ ਔਰ ਝੜੀ ਜੀ ਲੱਗ ਰਹੀ ਹੈ, ਗੰਨੇ ਜ਼ਰੂਰ ਗਿਰ ਜਾਣਾ ਇਹ ਜਿਵੇਂ ਕਿਉਂ ਗਲੇ ਹੁਣ ਪੈ ਜਾ ਬਾਈ, ਗਲੇ ਹੁਣ ਪੈ ਗਿਆ ਫਿਰ ਗੰਨੇ ਗਿਰ ਜਾ।
ਆਪਾਂ ਬਰਵਾਲਾ ਪਹੁੰਚ ਗਏ। ਬਾਰਸ ਪੂਰਾ ਵੀ ਇਸੀ ਤਰ੍ਹਾਂ ਬਈ ਝੜੀ ਲੱਗੀ ਵੀ ਹੈ, ਸੇਮ ਆਪਣੇ ਇਸ ਤਰ੍ਹਾਂ ਹੀ ਆ ਬਾਰਸ, ਜਿਸ ਤਰ੍ਹਾਂ ਆਪਣੇ ਪੈ ਰਹੀ ਹੈ ਪਰਾਂ ਪਿੱਛੇ ਉਸ ਤਰ੍ਹਾਂ ਹੀ ਉਰੇ ਪੈ ਰਹੀ ਹੈ, ਉਸ ਤਰ੍ਹਾਂ ਹੀ ਪਾਣੀ ਚੱਲ ਰਹੀ ਹੈ ਸੜਕਾਂ ਸੁੜਕਾਂ ਵਾ, ਜਿਸ ਤਰ੍ਹਾਂ ਵੀ ਮਤਲਬ ਸਾਰਾ ਬਰਾਬਰ ਹੀ ਹੈ, ਝੜੀ ਲੱਗ ਰਹੀ ਹੈ। ਉਸ ਤਰ੍ਹਾਂ ਦਾ ਹੈ ਨਹੀਂ ਵੀ ਹਾਂ ਆਇਆ ਤੂੰ ਸੂਟ ਜਾਂ ਭਾਰੀ ਇੱਕ ਲਖਤ ਉਤਰਿਆ ਵੀ ਹਟ ਗਿਆ, ਕਿਤੇ ਪੈ ਗਿਆ ਕਿਤੇ ਨਹੀਂ। ਬੱਦਲ ਜਮਿਆ ਵਾ ਪੂਰਾ ਬਾਈ, ਇਸ ਕਰਕੇ ਸਾਰੇ ਕਿਤੇ ਉਹ ਝੜੀ ਹੈ। ਪੰਜਾਬ ਪੰਜੂਬ ਚ ਵੀ ਪਰਾਂ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਹੀ ਪੈ ਰਿਹਾ ਹੋਣਾ। ਦੇਖੂਗੇ ਫੋਨ ਕਰਕੇ, ਪੁੱਛੂਗੇ ਉੱਧਰ ਇਹ ਵੀ ਲਊਂਗੇ ਖਬਰਸਾਰ ਉਹ ਹਨਾ ਆਪਾਂ ਕਰਕੇ ਫੋਨ ਵੀ ਕੀਕਣਾ ਹੈ ਮੀਂਹ ਮੂੰਹ। ਕਿਉਂ ਐਤਕੀ ਚਮਾਸੇ ਮਾ ਬਰਸੀ ਹੋਣੀ ਬਾਰਸ ਵੀ ਸਾਰੇ ਜਿਹੜੀ ਇਕੱਠੀ ਬਾਰਸ ਪੈ ਜਾਵੇ ਪੂਰੇ ਦੇਸ਼ 'ਚ, ਉਹ ਬਾਰਸ ਨਹੀਂ ਪਈ ਐਤਕੀ। ਤਾਂ ਉਹ ਬਾਰਸ ਹੁਣ ਅੱਗੇ ਪਰਮਾਤਮਾ ਨੇ ਜੀਰੀਆਂ ਪੱਕਣ ਲੱਗ ਜਾਣੀਆਂ, ਤਾਂ ਹੁਣ ਸ਼ੁਰੂ ਕਰਿਆ ਕੰਮ ਉਹ। ਕਹਿੰਦੇ ਹੁੰਦੇ ਅੱਸੂ ਗਲੀਆ, ਅੱਸੂ ਗਲੀਆ ਲਾਊਗਾ ਹਲੇ ਅੱਗੇ ਇਹ। ਹੁਣ ਤਾਂ ਇਹ ਭਾਦੋਂ ਵਾਲਾ ਏ ਸ਼ੁਰੂਆਤ ਹੈ ਹਲੇ ਤਾਂ, ਅੱਗੇ ਅੱਸੂ ਗਲੀਆ ਲੱਗ ਜਾਣਾ, ਅੱਸੂ ਗਲੀਆ ਬਈ। ਅੱਸੂ ਵੀ ਚੜ੍ਹਨੇ ਵਾਲਾ ਹੀ ਹੋਣਾ ਮੇਰੇ ਖਿਆਲ ਤੇ, ਥੋੜ੍ਹੇ ਦਿਨ ਰਹਿ ਗਏ ਹੋਣੇ ਭਾਦੋਂ ਦੇ। ਅੱਸੂ ਚੜ੍ਹ ਜਾਣਾ ਅੱਗੇ, ਫਿਰ ਫਿਰ ਅੱਸੂ ਗਲੀਆ ਲੱਗ ਜਾਣਾ। ਅੱਸੂ ਵੀ ਝੜੀਆਂ ਲਾ ਦਿੰਦਾ ਪਰਮਾਤਮਾ ਕਈ ਵਾਰ। ਬਾਕੀ ਦੇ ਰੰਗਾਂ ਦਾ ਕੋਈ ਭੇਤ ਨਹੀਂ ਬਾਈ। ਪਰਮਾਤਮਾ ਦੇਖਦੇ ਉਰੇ ਆਪਾਂ ਨੇ ਰਿਮੋਟ ਮੈਂ ਸੈੱਲ ਪਵਾਉਣਾ ਦਾ, ਸੈੱਲ ਪਵਾ ਲਈਏ। ਦੇਖੋ ਬਈ ਗੰਨੇ ਦਾ ਕਿਆ ਹਾਲ ਕਰਤਾ, ਦੇਖੋ ਹਵਾ ਨੇ ਗੇਰਤਿਆ ਸਾਰਾ ਗੰਨਾ। ਬਾਕੀ ਇੱਕ ਘੰਟਾ ਸੋਹਣੀ ਰਸਮੀ ਬਾਰਿਸ਼ ਹੋਈ ਹੈ, ਹੁਣ ਮੀਂਹ ਬੰਦ ਹੋਇਆ ਵਾ, ਬੱਦਲਵਾਈ ਹੈ ਹਲੇ, ਪਤਾ ਨਹੀਂ ਬਾਕੀ ਦੁਬਾਰਾ ਲਾਊਗਾ ਝੁੱਟੀ ਕਿ ਨਾ ਹਲੇ ਪਰਮਾਤਮਾ। ਜਾਣੀ ਪਰਾਂ ਪੰਜਾਬ ਪੰਜੂਬ ਚ ਸਾਰੇ ਕਿਤੇ ਉਹ ਹੈ ਬਾਰਿਸ਼ ਇਹ। ਫੋਨ ਆਇਆ ਤਾਂ ਬੂਆ ਦੇ ਮੁੰਡੇ ਦਾ, ਕਹਿੰਦਾ ਮੀਂਹ ਪੈ ਰਿਹਾ, ਜੀਰੀਆਂ ਗੇਰਤੀਆਂ ਕਹਿੰਦਾ ਵਿੱਚ ਵਿੱਚ ਬਹੁਤ ਹਵਾ ਚੱਲਦੀ ਕਹਿੰਦਾ ਖਾਸੀ। ਮਾਂ ਜੀਰੀਆਂ ਦਾ ਫਿਰ ਥੋੜਾ ਆਲੂ ਉਲੂਆਂ ਕਰਕੇ ਮੁਰਗੀਆਂ ਵਾਲਾ ਰੇਹ ਪਾਈ ਜਾਂਦੇ ਤਾਂ ਗਿਰ ਗਈਆਂ ਹੋਣੀਆਂ। ਕਹਿੰਦਾ ਹਾਂ ਮੁਰਗੀਆਂ ਵਾਲਾ ਰੇਹ ਤਾਂ ਪਾਇਆ ਵਾ ਤਾਂ ਉਸ ਜਿਹੜੀ ਸੰਘਣੀ ਹੁੰਦੀ ਫਿਰ ਉਹਦਾ ਗਿਰ ਜਾਂਦੀ ਬਈ।
ਜ਼ਿਆਦਾ ਸੰਘਣੀ ਦਾ ਵੀ ਕੋਈ ਫਾਇਦਾ ਨਹੀਂ ਹੈ, ਹਵਾ ਨਹੀਂ ਲੱਗਦੀ ਨਾ। ਬਾਕੀ ਆਪਾਂ ਨੇ ਜਾ ਕੇ ਆਉਣਾ ਇੱਕ ਰਿਸ਼ਤੇਦਾਰੀ 'ਚ, ਅਧਰੰਗ ਪੈ ਗਿਆ ਤਾ, ਮਾਮਾ ਹੀ ਲੱਗਦਾ ਆਪਣਾ ਵੀ ਬਾਈ, ਮਾਮੇ ਦਾ ਸਾਲਾ। ਉੱਥੇ ਜਾਏ ਨਹੀਂ ਹੋਇਆ। ਖਬਰਸਾਰ ਨੂੰ ਜਾ ਕੇ ਆਉਣਾ ਆਪਾਂ ਨੇ। ਮਾਮੇ ਪਾ ਕਰਿਆ ਤਾ ਫੋਨ, ਮਾਮਾ ਕਹਿੰਦਾ ਮੈਂ ਵੀ ਚੱਲੂੰਗਾ, ਮੈਨੂੰ ਵੀ ਲੈ ਚੱਲ। ਮੈਂ ਕਿਹਾ ਚੱਲ ਤੈਨੂੰ ਵੀ ਘੁਮਾ ਲਿਆਉਂਦੇ ਤੇਰੇ ਸਹੁਰੀ। ਮੈਂ ਕਿਹਾ ਆ ਰਿਹਾ ਮੈਂ, ਤਿਆਰ ਹੋ ਜਾ। ਆ ਜਾ, ਕਹਿੰਦਾ ਮੈਂ ਤਾਂ ਤਿਆਰ ਹੀ ਐ। ਆ ਪਾ ਲੈ ਕੱਪੜੇ ਕੁੱਪੜੇ, ਮਾਮੇ ਨੂੰ ਲਿਆਨੇ ਜਾ ਕੇ ਹੁਣ, ਫਿਰ ਆਪਾਂ ਚੱਲੂਗੇ। ਇੱਧਰ ਵੀ ਗੰਨਾ ਦੇਖੋ, ਆਦੇ ਵਿੱਚ ਬਹੁਤ ਤਕੜਾ ਗੰਨਾ ਦਾ ਗੇਰ ਤਿਆ ਵੀ ਗੰਨਾ ਬਹੁਤ ਤਕੜਾ ਦਾ। ਬਾਕੀ ਹੈ ਉਹ ਕਿਹੜਾ ਬੀਜ ਹੈ ਇਹ, ਪਤਾ ਨਹੀਂ, ਉਹੀ ਲੱਗਦਾ ਪੱਤੇ ਜੇ। ਲੈ ਦੇਖੋ ਬਈ, ਟਟੀਰੀ ਕਿੱਥੇ ਪਿੰਡ ਮਾ ਘੁੰਮ ਰਹੀ, ਦੇਖ ਲਓ। ਟਟੀਰੀ ਮਾ ਦੇਖ ਲਓ, ਉਰੇ ਬਾੜੇ ਮਾ ਕਿੱਥੇ ਘੁੰਮ ਰਹੀ, ਪਿੰਡ ਮਾ ਆਇਓ ਹੈਂ। ਟਟੀਰੀ ਮੈਂ ਖੇਤਾਂ ਮਾ ਫਿਰੇ ਕਰੇ ਦੀ ਪਹਿਲਾਂ, ਬਾੜੇ ਮਾ ਘੁੰਮ ਰਹੀ, ਦੇਖ ਲੈ ਉਰੇ ਪਿੰਡ ਮਾ ਆ ਗਈ
ਰੋਟੀ ਪਾਉਂ ਇਹਨੂੰ।
ਟਟੀਰੀ ਨੂੰ। ਅੱਛਾ, ਰੋਜ਼ ਆਵਾ। ਲਓ ਜੀ। ਅੱਛਾ, ਇਹ ਫਿਰ ਨਹੀਂ ਰਹੀ ਬਾਹਰ। ਮਾਮਾ ਕਹਿੰਦਾ ਮੈਨੂੰ ਰੋਟੀ ਪਾਨਾ, ਕਹਿੰਦਾ ਰੋਜ਼ ਰੋਜ਼ ਆਂਦੀ ਕਹਿੰਦਾ। ਇਹ ਮਾਮੇ ਦੀ ਪਾਲੀ ਹੋਈ ਹੈ, ਦੇਖ ਲਓ। ਪਿੰਡਾਂ ਮੈਂ ਨਾ ਅੰਡੇ ਉਰੇ ਅੰਡੇ ਦੇ ਵੀ ਹੋਣੇ ਕਿਤੇ ਉੱਪਰ ਪਹਿਲਾਂ ਕੱਢ ਲਿਆਉਣੇ ਬੱਚੇ ਬੁੱਚੇ। ਹੈਂ, ਮਾਮੀ ਨੂੰ ਜਾਂ ਮਾਮੀ ਆਵਾ ਆਹ ਤਾਂ ਰੋਟੀ ਦੀ ਬੁਰਕੀਆਂ ਗੇਰੀਆਂ ਵੀ ਆਇਓ ਖਾ ਰਹੀ ਹੈ। ਦੇਖ ਲਓ, ਮਾਮੇ ਨੇ ਰੋਟੀ ਦੀਆਂ ਬੁਰਕੀਆਂ ਗੇਰੀਆਂ ਵੀ ਆ ਬਾਈ, ਉਹ ਖਾ ਰਹੀ ਹੈ ਟਟੀਰੀ। ਦੇਖ ਲਓ, ਰੋਜ਼ ਆਂਦੀ, ਕਹਿੰਦਾ ਰੋਜ਼ ਪਾਨਾ ਮੈਂ। ਬਾਕੀ ਕਦੇ ਪਹਿਲਾਂ ਦੇਖੀ ਨਹੀਂ ਪਿੰਡਾਂ ਮਾ ਟਟੀਰੀ, ਐਂ ਘਰਾਂ ਮਾ ਵਿਹੜਿਆਂ ਮਾ ਟਟੀਰੀ ਫਿਰਦੀ ਪਹਿਲੀ ਵਾਰ ਦੇਖੀ ਮੈਂ ਤਾਂ। ਤੁਸੀਂ ਦੇਖੀ ਹੋਇਆ ਤਾਂ ਦੱਸਿਓ ਕਮੈਂਟ ਕਰਕੇ ਵੀ ਤੁਸੀਂ ਦੇਖੀ ਕਦੇ। ਦੇਖ ਲਓ, ਰੋਟੀ ਪਾਈ ਵੀ ਹੈ ਮਾਮੇ ਨੇ, ਰੋਟੀ ਚੁਗ ਰਹੀ ਹੈ। ਵਾਹ ਕੁਦਰਤੇ ਵਾਹ, ਪਰਮਾਤਮਾ ਦੇ ਰੰਗ ਨਿਆਰੇ।
ਕਿਆ ਪੜਾਈਆਂ ਦੀਆਂ ਮਾਰੀਆਂ।
ਲਾਈਵ ਕਿਆ ਪੜਾ ਫਿਰ ਇਹ ਬੱਸ ਮਾ ਜਾਂਦੇ ਵੇ ਵੀਰੋਂ ਆ।
ਮੈਂ ਝੂਟੇ ਲੈਵਾਂ ਜਾਂਦੇ ਜਾਂਦੇ ਕੱਪੜੇ ਬੈਗ ਡੌਰ ਨੈਣੇ ਕੀ ਵੀ ਭੈਣ ਜੋ ਮਨ ਤਾਂ ਕੋਈ ਪੁੱਛੇ ਵੀ ਨਹੀਂ ਕਰਾ ਵੀ ਸਕੂਲ ਮੈਂ ਜਾ ਕਿ ਨਹੀਂ ਹੈ ਨਹੀਂ।
ਹੂੰ।
ਮਾਰੇ ਟਾਈਮ ਦਾ ਫੇਰ ਵੀ ਹਮੇ ਅੱਠਵੀਂ ਅੱਠਵੀਂ ਤੱਕ ਰਹੇ।
ਇਹੋ ਚਰੀ ਖੜੀ ਹੈ ਇੱਕ, ਇਹੋ ਚਰੀ ਖੜੀ ਹੈ ਇੱਕ।
ਹੂੰ ਹੂੰ
ਬਾਕੀ ਤਕਰੀਬਨ ਸਾਰੀਆਂ ਗੇਰ ਗੋਰਤੀਆਂ।
ਗੰਨਾ ਦਾ ਕਰਦੇ।
ਗੰਨਾ ਆ ਵੀ ਦੇਖ ਟੇਢਾ ਮੇਢਾ ਕਰਿਆ ਪਿਆ ਵਿੱਚ ਐਨ। ਉਹ ਪੈਲਸ ਮੈਨੂੰ ਨਹੀਂ ਗੰਨਾ ਕਿਹੜਾ ਬੀਜ ਆ ਉਹ, ਉਹ ਵਿੱਚ ਖਾਸਾ ਗਿਰਿਆ ਵਾ।
ਹੂੰ ਇਹ ਵੀ ਗਿਰਿਆ ਵਾ ਦੇਖ।
ਹਾਂ, ਉਹ ਵੀ ਹੈ ਗਿਰਿਆ ਵਾ ਤਾਂ, ਪਰ ਉਹ ਬੀਜ ਹੋਰ ਲਗਾ ਮੈਨੂੰ। ਅੱਛਾ, ਉਰੇ ਬਿਮਾਰੀ ਨਹੀਂ ਹੈ ਬੀਜ ਮਾ, ਪਤਾ ਨਹੀਂ ਬੀਜ ਹੋਰ ਆ।
ਉਰੇ ਦਾ ਧਰਤੀ ਇਹੀ ਜੀ ਲੱਡੀ ਉਹ ਤੋਂ ਭੈਣ ਚੋ ਵੀ ਗੰਨਾ ਗਿਆ ਸਮਾਂ ਤਾਂ ਬੰਦੇ ਵੱਢ ਕੇ ਦੱਬਦੇ ਦਾ ਜੰਮ ਜਾ।
ਧਰ ਧਰਤੀ ਤਾਂ ਬਹੁਤ ਵਧੀਆ।
ਠੰਡੀ ਧਰਤੀ ਐ, ਕੋਈ ਦਰਖਤ ਲਾ ਦੇ ਕੁਛ ਲਾ ਦੇ।
ਹੂੰ। ਨਾ ਨਾ, ਧਰਤੀ ਤਾਂ ਬਹੁਤ ਵਧੀਆ।
ਮਾਰੇ ਵਾਲਿਆਂ ਕਾ ਪੱਠਾ ਨਹੀਂ ਬੈਠਿਆ ਨਹੀਂ ਪਕੜੇ ਢਾਈ ਕਿੱਲੇ ਭੈਣ ਚੋਦ ਕਿਆ ਫਾਇਦਾ ਮੰਨੂ ਕਿਆ ਫਰਕ
ਹੋਰ।
ਵਾਹ
ਹੂੰ।
ਘਰਾਂ ਤੇ ਘਰਾਂ ਹੀ ਜਾ ਕੇ ਖਾਈ। ਹੂੰ ਜਦੋਂ
ਕੌਣ ਹੈ?
ਉਹ ਇਨਕਾ ਬਿੱਲੇ ਇਹਨੂੰ ਕਾ ਭਾਈ
ਅੱਛਾ,
ਬਿੰਦਰ ਜੱਸਾ ਹੈ।
ਸੇਵਨ ਦੇ
ਹੂੰ
ਲੈ ਫਿਰ ਤੈਨੂੰ ਤੇਰੇ ਸਹੁਰੇ ਮੈਂ ਘੁਮਾ ਲੈ ਜਾਣਾ ਅੱਜ।
ਹਾਂ ਉਹ ਮੈਂ ਵੀ ਮਹਾ ਚੱਲ ਫਿਰ
ਓ ਮੈਂ ਚੱਲ ਪੁੱਛਾਂ ਫੋਨ ਕਰਕੇ
ਜਾਈ ਆਵਾਂ।
ਅੱਛਾ ਹੈਗਾ ਕਿ ਨਾ।
ਮਹਾ ਕਰਨਾ ਗਿਆ ਉਰੇ
ਆ ਚੱਲ ਮੈਨੂੰ ਵੀ ਲੈ ਚਲੀਗਾ।
ਫਤਿਹ ਦਿਨ ਹੋ ਗਏ ਦੋ ਤਿੰਨ ਗੇੜੇ ਮਾਰ ਗਿਆ ਪਹਿਲਾਂ ਵੀ ਦੋ ਮੈਂ
ਵਾਹ, ਫੇਰ ਕਹੂਗਾ ਮੈਨੂੰ ਦੱਸਿਆ ਨਹੀਂ ਤਾਂ। ਹੂੰ।
ਇੱਕ ਵਾਰੀ ਮੈਂ ਲੱਕੀ ਆਏ ਰੇ ਇੱਕ ਵਾਰੀ ਘਰ ਕੇ ਮੁੰਡੇ ਗਏ ਤੇ ਪਤਲਾ ਤਾਂ ਅੰਦਰ ਹੀ ਰਹਿ
ਲਓ ਜੀ, ਪਹੁੰਚ ਗਏ ਆਪਾਂ ਮਾਮੇ ਦੇ ਸਹੁਰੀ। ਹੈ ਪਰੀ ਚੱਲ ਪਹਿਲਾਂ। ਉਧਰ ਰੰਗ ਪੈ ਗਿਆ ਤਾ ਬਾਈ ਮਾਮੇ ਨੂੰ, ਆਏ ਨਹੀਂ ਗਿਆ ਖਬਰਸਾਰ ਨੂੰ। ਅੱਜ ਮੀਂਹ ਪੈ ਰਿਹਾ ਤਾਂ ਮੈਂ ਕਿਹਾ ਚਲੋ ਵਿਹਲੇ ਹੀ ਐ, ਜਾਏ ਆ ਮੈਂ। ਮਹਾ ਸਪੈਸ਼ਲ ਟਾਈਮ ਕੱਢਿਆ ਅੱਜ। ਜਾਮਣ ਪੱਟਤੀ ਨਾ ਹੈਂ। ਚਲੋ ਮਿਲਦੇ ਆਂ ਬਈ ਬਾਅਦ ਚ।
ਇਹਨੂੰ ਮੈਂ ਵੀ ਲਾ ਕੇ ਰੱਖਾਂ।
ਉਹ ਫਿਰ ਇਹ ਖੋਲਣ ਲੱਗੀ ਸੀ।
ਹੋਰ ਠੀਕ ਹੈ।
ਹਾਂ, ਠੀਕ ਆ।
ਆਹੋ, ਗੇਟ ਤਾਂ ਲਾ ਕੇ ਰੱਖਣਾ ਚਾਹੀਦਾ ਘੜੀ ਮੈਂ ਕਿਹਾ ਐਤਵਾਰ ਹੈ ਵਾ। ਫਿਰੇ ਫਿਰਾਂ ਠੱਗ ਕਿ ਨਹੀਂ?
ਲਾ।
ਔਰ ਇਹ ਐਤਵਾਰ ਹੈ, ਲੈ ਗਿਆ ਦਿਨ ਮੈਂ ਹੀ ਲੁੱਟ ਲੈ ਜਾ, ਉਹਦਾ ਪਤਾ ਵੀ ਨਹੀਂ ਲੱਗਦਾ ਹੈ।
ਓਏ।
ਆਓ ਜੀ, ਆਓ ਜੀ।
ਹੂੰ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਮਾਮਾ।
ਸਤਿ ਸ੍ਰੀ ਅਕਾਲ ਬੁੱਗੇ।
ਹੋਰ ਠੀਕ ਹੈ?
ਅੱਖ ਲਾ ਦੇ ਮੜ ਜਾ।
ਬਸ ਪੱਖੇ ਨੂੰ ਕਿਹੜਾ ਠੰਡ ਹੈ,
ਹੋ।
ਠੰਡ।
ਮੈਨੂੰ ਗਰਮੀ ਲੱਗ ਰਹੀ।
ਪਤਾ ਲੱਗ ਰਹੀ ਬਾਬਾ ਹੁਣ ਬੰਦਿਆਂ ਦਾ।
ਹੈ।
ਹੋਰ ਲਾਡੀ?
ਬਾ ਵਧੀਆ ਮਾਮਾ।
ਮੈਂ ਬਹੁਤ ਠੀਕ ਹੈ, ਉਹ ਇੰਨੇ ਵੀ ਹੌਸਲਾ ਹੋ ਜਾ ਬੰਦੇ ਨੂੰ।
ਪਤਾ ਕਾ ਘਾਬਰ ਘੁੱਬਰੇ ਕੋਈ ਬਾਤ ਨਹੀਂ ਹੈ।
ਹੂੰ।
ਜਿੱਥਾ ਉਹ ਲੱਤ ਠੀਕ ਹੋ ਗਈ ਸਾਰੀ ਮੈਂ ਠੀਕ ਹੈ ਨਾ। ਖੱਬੀ ਖੱਬੀ ਲੱਤ ਠੀਕ ਹੋ ਗਈ ਸਾਰੀ ਠੀਕ ਹੈ, ਇੱਥੇ ਕੋਈ ਨਹੀਂ।
ਆਹੋ, ਚੱਲ ਜੇ ਲੱਤ ਵੀ ਚੱਲਦੀ ਹੋ ਜਾ, ਮਾੜਾ ਮੋਟਾ ਬਾਂਹ ਬਿਨਾਂ ਦਾ ਬੰਦਾ ਸਾਰ ਵੀ ਲਏ, ਸਰ ਵੀ
ਲੱਤ ਤਾਂ ਠੀਕ ਹੋ ਜੂਗੀ ਤੇਰੀ
ਹਾਂ।
ਤਾਂ ਹੱਲਣ ਲੱਗ ਗਈ ਉਹ ਹੌਲਾ, ਪਹਿਲਾਂ ਨਹੀਂ ਹੱਲਦੀ, ਪਹਿਲਾਂ ਨਹੀਂ ਹੱਲਿਆ ਦੀ ਤਾਂ
ਜਹਾ ਇਹ ਜਿਹਨੇ ਕਹਾ ਤੇਰੇ ਸਾਹਮਣੇ ਬਾਂਹ ਵੱਢੀ ਵੀ ਹੈ।
ਹੈ।
ਹੱਲਾ।
ਹਲੇ ਜਿਹਨੇ ਕਹਾ ਮਾਂ ਬਾਂਹ ਹੀ ਵੱਢੀ ਵੀ ਹੈ।
ਹੋਰ ਹੋਰ ਦੋ ਦੋ।
ਹਾਂ, ਦੋ ਦੋ ਵਾਲੇ ਵੀ ਹੈ।
ਇੱਕ ਵਾਰ ਪਿੱਛਾ ਰੋਹੀ ਮੈਂ ਪਰਖ ਹੈ ਭੀਮ ਕੀ ਦੁਕਾਨ ਮੈਂ ਇੱਕ ਬੰਦਾ ਤਕੜਾ, ਦੋਏ ਲੱਤਾਂ ਵੱਢੀ ਵੀ ਕਿਸੇ ਨੇ, ਉਸकी ਦੋਏ ਬਾਹਾਂ ਵੱਢੀ ਵੀ, ਕਿਸੇ ਲੜਾਈ ਲੜੂਈਆਂ ਵੱਢੀਆਂ।
ਹੂੰ। ਹੂੰ।
ਮੈਂ ਕਿਸ ਤਰ੍ਹਾਂ ਰੋਟੀ ਖਾਂਦਾ ਹੋਣਾ, ਕਿਸ ਤਰ੍ਹਾਂ ਜੰਗਲ ਪਾਣੀ ਜਾਂਦਾ ਹੋਣਾ।
ਕਹਾਂ ਸੀ ਉਹ?
ਬਾਈ ਬਸ ਜਿਹੜਾ ਮਾਮੇ
ਚੰਡੀਗੜ੍ਹ ਮੰਡੀ ਮਾ ਤਾਂ ਇੱਕ ਬੰਦਾ
ਹਾਂ।
ਪਰਮਾਤਮਾ ਹੈ ਮਾਮੇ, ਹੈ ਮਾਮੇ,
ਦੋ ਦੋਏ ਬਾਹਾਂ ਵੱਢੀ ਕਿਤੇ ਗੱਡੀ ਚਲਾਵੇ ਦਾ।
ਹੋਰ।
ਪਰਮਾਤਮਾ ਨਾ ਜੇ ਉਹ ਵੱਢਣ ਵਾਲਾ, ਉਹ ਤੇਰਾ ਸਭ ਕੁਝ ਕਰਨੇ ਵਾਲਾ ਵੀ ਹੈ।
ਹੋਰ
ਹਾਂ ਹਾਂ।
ਇੱਕ
ਕੌਣ ਉਸਨੂੰ ਰੋਟੀ ਦੇ ਰਿਹਾ, ਕੌਣ ਨੂੰ ਪਾਣੀ ਦੇ ਰਿਹਾ, ਕੌਣ ਰਿਹਾ।
ਮੈਂ ਦੱਸ ਰਿਹਾ ਤੈਨੂੰ, ਫੋਨ ਮੈਂ ਦੇਖਿਆ ਮੈਂ ਕੱਲ ਪਰਸੋਂ ਢੱਡਰੀਆਂ ਵਾਲਾ ਗਿਆ ਵਾ ਬਾਬਾ ਆਪਣੇ ਬਾਹਰ
ਪਰ ਇੱਕ ਬਾਤ ਹੈ, ਮਰੀਜ਼ ਦਾ ਗਿਰ ਜਾ, ਦੂਆ ਬੰਦਾ ਹੀ ਸਾਂਭਾ, ਆਪਣੇ ਆਪ
ਹੋਰ
ਕਿਹੜੀ ਕੰਟਰੀ
ਨਹੀਂ।
ਹੋਰ।
ਕੀਤੀ ਉਹ ਵੀਡੀਓ।
ਜੇ ਦੂਆ ਬੰਦਾ ਨਾ ਮਰੀਜ਼ ਨੂੰ ਸਾਂਭੇ ਫੇਰ ਮਰੇ ਮਰੇ ਜੀ।
ਉਹ ਬੰਦਾ ਨਾ ਉਹ ਬੰਦਾ ਨਾ ਪੈਰਾਂ ਗੈਲੇ ਗੁੱਠਿਆਂ ਗੈਲੇ ਯਾਰ ਥੋੜੀ ਵੀ ਚਲਾ ਰਿਹਾ ਯਾਰ, ਦੇਖ ਲੈ ਘੜ ਘੜ ਕੇ ਨਾ ਲੱਕੜੀ ਕਿਸੇ ਜੋ ਬਣਾ ਰਿਹਾ ਫੁੱਲ ਉਹ ਪੈਰਾਂ ਗੈਲੇ, ਦੋਏ ਬਾਹਾਂ ਨਹੀਂ ਆ ਉਹਦੇ।
ਆ ਹਾਂ ਹਾਂ ਆਵਾਜ਼ ਸ਼ੋਕਰਾ ਜਾ।
ਢੱਡਰੀਆਂ ਵਾਲਾ ਗਿਆ ਵਾ ਉਸ ਭਾਈ, ਪਰਸੋਂ ਦੇਖੀ ਮੈਂ ਵੀਡੀਓ।
ਟੱਟੀਆਂ ਵਾਲਾ ਕਿਆ ਕਰੂਗਾ ਉਸ ਜਿਹੜਾ ਬਾਹਾਂ ਨਹੀਂ ਆਪਣੀ।
ਨਹੀਂ, ਉਹ ਗਿਆ ਵਾ ਤਾਂ ਉਹ ਮਤਲਬ ਇਸ ਤਰ੍ਹਾਂ ਕੰਟਰੀ ਮੈਂ ਗਿਆ ਵਾ ਕਿਸੇ ਮਾ, ਉਹ ਰੁਕ ਗਿਆ, ਵੀਡੀਓ ਪਾਤੀ ਉਹਨੇ ਔਰ ਉਹ ਥੋੜੀ ਗਿਆ ਉਸ ਪਾ, ਪਰ ਉਸ ਪਾ ਦੇਖ ਲੈ ਦੋਏ ਬਾਹਾਂ ਨਹੀਂ ਹੈ, ਮਤਲਬ ਪੈਰਾਂ ਗਲੇ ਮਾ ਵੀ ਇਹੋ ਜਿਹੇ ਸੋਹਣੇ ਸੋਹਣੇ ਉਹ ਬਣਾ ਰਿਹਾ ਨਾ ਉਹ ਵੀ
ਇਹ ਕਿਆ ਹੋਇਆ ਜਿਹੜਾ ਵਾ ਜੇ ਅੰਮ੍ਰਿਤ ਛਕ ਲੇ, ਅੰਮ੍ਰਿਤ ਛਕ
ਮਹਾਰਾਜ
ਬੰਦਾ
ਲੇ।
ਕਿਰਪਾ ਵਾ।
ਹੱਥਾਂ ਗੈਲ ਵੀ ਨਹੀਂ ਬਣਾ ਸਕਦਾ ਹੈ ਇਹ ਜਿਹੇ ਲੱਕੜੀ ਕੇ।
ਹੈਂ ਨਹੀਂ, ਅੰਮ੍ਰਿਤ ਛਕ, ਗੁਰਦੁਆਰਾ ਜਾਏਗਾ।
ਅੰਮ੍ਰਿਤ ਆ ਅੰਮ੍ਰਿਤ ਕਰਦਾ ਨਹੀਂ ਹੋਇਆ ਮਾਰੇ ਗਿਆਨੀ ਨੇ ਸਾਰੀ ਉਮਰ ਮਾ ਨਹੀਂ ਖਾਇਆ ਤਾਂ ਫਿਰ ਵੀ।
ਫੇਰ ਫੇਰ
ਜਦ ਆਪਰੇਸ਼ਨ ਹੋਇਆ, ਡਾਕਟਰ ਨੇ ਕਿਹਾ ਅੰਡਾ ਦੇ ਕਰੋ ਇਹਨੂੰ, ਅੰਡਾ ਖਾਵੇ ਨਾ, ਪੀਲਾ ਪੀਲਾ ਜਿਹਾ ਕੱਢ ਕੇ ਗੋਲੀ ਜੀ ਉਹ ਖਲਾਈ ਕਰਾਂ ਉੱਪਰ ਉੱਪਰ ਕਾ ਧੱਕੇ ਦੇ ਖਾਏ ਕਰਾ, ਦਾਲ ਦੂਲ ਮਰ ਲਾ ਕੇ
ਹੂੰ।
ਕਹਾ ਗੁਰਦੁਆਰਾ
ਖਾਣਾ ਜਿਹੜੀ ਚੀਜ਼ ਹੈ ਖਾ- ਖਾਣੀ ਪੈ ਜਾਣਾ।
ਆ ਦੇਖ ਅਰੇ ਨਾ ਸਾਰੀ ਧਾਰਮਿਕ ਸੁਣੇ ਕਰਾ ਤਾ ਸਾਰੀ ਗੁਰਦੁਆਰੇ ਕੀ ਨਾ।
ਗੁਰਦੁਆਰਾ ਜਾਏਗਾ। ਮੈਂ ਸਾਲ ਹੋ ਗਿਆ ਗੁਰਦੁਆਰਾ ਜਾਵਾਂ ਮਾਨਕ ਸਾਹਿਬ ਦਾ।
ਹੈ ਕਿ ਨਹੀਂ?
ਔਰ ਪਹੁੰਚ ਗਏ ਟੂਲ ਪਲਾਜ਼ੇ ਤੇ।
ਕਿਆ?
ਨਵੇਂ ਆਏ ਵੇ ਮਾਨ ਛੋਕਰੇ ਜੇ ਸਾਰੇ ਬਦਲੇ ਵੇ ਆ। ਪਹਿਲਾਂ ਤਾਂ ਲੋਕਲੇ ਤੇ ਬੁੱਢੇ ਠੇਰੇ ਚ ਇੱਕ ਨੱਗਲ ਦਾ ਤਾ।
ਬਰੇਲੀ ਕਾ ਵੀ ਹੈ ਲੱਜੇ ਕਾ ਛੋਕਰਾ।
ਉਹ ਤਾਂ ਕਦੀ ਕਾ ਹਟ ਲਿਆ ਤਾ।
ਹੈ ਉਰੀ।
ਬੀਬੀ ਉਰੀ ਨਾਲੇ ਕਹਿੰਦਾ ਹਟ ਗਿਆ ਹੈਂ।
ਉਹਦਾ ਬਸ ਹਾਜ਼ਰੀ ਹੁਜ਼ਰੀ ਲਾਣੇ ਪਰ ਹੈ ਵਾ।
ਅੱਛਾ।
ਉਹ ਨਹੀਂ ਹੈ।
ਆਪਾਂ ਜਾ ਆਏ ਰਿਸ਼ਤੇਦਾਰੀ ਚ, ਹੁਣ ਆਪਾਂ ਚੱਲਦੇ ਘਰ ਨੂੰ। ਮਾਮਾ ਛੱਡ ਦਿਆ ਔਰ ਆਪਾਂ ਨੇ।